ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਧਾਰਿਆ। ਗੁਰੂ ਸਵਾਰਿਓ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਚੌਗਿਰਦੇ ਦੀ ਜਿਹੜੀ ਸੇਵਾ ਆ, ਉਹ ਆਰੰਭ ਹੋਣ ਲੱਗੀ ਆ। ਤੇ ਗਰੁੱਪ ਵਾਲੇ ਵੀਰਾਂ ਨੂੰ ਜਾਂ ਜਿਹੜੇ ਜਿਹੜੇ ਵੀ ਗਰੁੱਪ ਦੇ ਵਿੱਚ ਇਹ ਵੀਡੀਓ ਸੈਂਡ ਹੁੰਦੀ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਕਿ ਆਪ ਚੱਲ ਕਰਕੇ ਆਓ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਔਰ ਸਾਹਮਣੇ ਬਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਆਪਾਂ ਧੁਆਈ ਸਫਾਈ ਕਰਨੀ ਆ, ਸਾਰੀ ਸੰਗਤ ਰਲ ਕੇ ਕਰ ਲਈ ਜਾਵੇ। ਸੇਵਾ ਦੇ ਵਿੱਚ ਲੱਗੇ ਹੋਏ ਨੇ ਬਾਬਾ ਮਨਪ੍ਰੀਤ ਸਿੰਘ ਜੀ ਤੇ ਬਾਬਾ ਸੁਰਜੀਤ ਸਿੰਘ ਜੀ, ਸਾਡੇ ਸਤਿਕਾਰ ਵਾਲੇ ਵੀਰ ਨੇ। ਥੱਲੇ ਮੋਟਰ ਦੇ ਉੱਤੇ ਡਿਊਟੀ ਆ ਉਹਨਾਂ ਦੀ, ਤੇ ਉਹ ਸਾਰੀ ਸੰਗਤ ਰਲ ਸੇਵਾ ਕਰ ਰਹੀ ਆ ਜੀ। ਗੁਰੂ ਕਿਰਪਾ ਕਰਨ ਕਿ ਆਪ ਕਰਵਾ ਲੈਣ। ਸੰਗਤ ਦਾ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ ਜੀ, ਵੇਖ ਸਕਦੇ ਹੋ ਸੰਗਤ ਦਾ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਏ। ਸੋ ਗੁਰੂ ਸਵਾਰਿਓ, ਇਹ ਤੋਂ ਜੋ ਆਪਾਂ ਮੰਗਦੇ ਆ ਨਾ, ਉਹ ਮਿਲਦਾ। ਮੈਂ ਆਪਣੇ ਸਰੀਰ ਤੇ ਹੰਢਾ ਕੇ ਵੇਖਿਆ ਹੈ ਨਾ, ਪ੍ਰਤੱਖ, ਮਤਲਬ ਆਪਣੇ ਇਹਨਾਂ ਚੀਜ਼ਾਂ ਨੂੰ ਮੈਂ ਆਪਣੇ ਪਿੰਡੇ ਤੇ ਹੰਢਾ ਕੇ ਵੇਖਿਆ, ਮੇਰੇ ਨਾਲ ਦੇ ਸਿੰਘਾਂ ਨੂੰ ਪਤਾ। ਤੇ ਸੋ ਗੁਰੂ ਸਾਹਿਬ ਕਿਰਪਾ ਕਰਨ ਕਿ ਆਪਣੀ ਸੇਵਾ ਜਿਹੜੀ ਆਪ ਕਰਵਾ ਲੈਣ। ਮੈਨੂੰ ਬੜੀਆਂ ਮੁਸ਼ਕਲਾਂ, ਬੜੇ ਦੁੱਖ ਤਕਲੀਫਾਂ ਆਈਆਂ, ਪਰ ਗੁਰੂ ਸਾਹਿਬ ਨੇ ਸਾਰੀਆਂ ਚੀਜ਼ਾਂ ਦਾ ਹੱਲ ਕੀਤਾ ਆ। ਤੇ ਇਹ ਬੜਾ ਵੱਡਾ ਡਾਕਟਰ ਆ। ਗੁਰੂ ਸਾਹਿਬ ਕਿਰਪਾ ਕਰਨ ਜੀ। ਸੰਗਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਹੋਣੀ ਬੜੇ ਆਪਣਾ ਬੜੇ ਵਧੀਆ ਅੰਦਾਜ਼ ਦੇ ਵਿੱਚ, ਜਿਹਨੂੰ ਕਹਿ ਦਈਏ ਵੀ ਆਪਾਂ ਕੀ ਇਹਨੂੰ ਕਹਿ ਦਈਏ, ਮਚਲੇ ਜਿਹੇ ਅੰਦਾਜ਼ ਦੇ ਵਿੱਚ ਖੜ੍ਹੇ ਨੇ। ਤੇ ਮਨ ਨੂੰ ਸੇਵਾ ਕਰਨ ਵਾਸਤੇ ਮਨ ਆ ਜਿਹੜਾ ਬਹੁਤ ਉਤਾਵਲਾ ਬਾਬਾ ਜੀ ਹੋਣਾਂ ਦਾ, ਮਨ ਗਦਗਦ ਹੋਇਆ ਪਿਆ ਗੁਰੂ ਸਾਹਿਬ ਦੀ, ਪਿਤਾ ਜੀ ਦੀ ਸੇਵਾ ਕਰਨ ਵਾਸਤੇ ਕਿ ਮੈਂ ਦਵਾ ਦਵ ਸੇਵਾ ਕਰਾਂ, ਹਨਾ। ਪਰ ਅੱਜ ਸਾਡੇ ਸਿੰਘ ਜਿਹੜੇ ਆ ਕੁਝ ਭਗੌੜੇ ਹੋ ਗਏ ਨੇ, ਮੈਂ ਕਹਿਣਾ ਤਾਂ ਨਹੀਂ ਹੈਗਾ ਤੇ ਪਰ ਚਲੋ ਬਾਬਾ ਜੀ ਗੁਰੂ ਸਾਹਿਬ ਆਪ ਜਾਣਦੇ ਨੇ। ਬਾਬਾ ਜਸਵੰਤ ਸਿੰਘ ਪਾਣੀ ਨੇ ਮੈਨੂੰ ਕੋਈ ਗੱਲ ਦੱਸੀ, ਕਹਿੰਦੇ ਵੀ ਆਹ ਸ਼ਬਦ ਜਿਹੜਾ ਤੁਸੀਂ ਨਾ ਵਰਤੋਂ ਕਰਿਆ ਕਰੋ। ਬਾਬਾ ਅਵਤਾਰ ਸਿੰਘ ਹੋਣੀ ਜਿਹੜੇ ਉਹ ਸਾਡੇ ਛੱਡ ਕੇ ਚਲੇ ਗਏ ਤੇ ਮਹਾਰਾਜ ਕਿਰਪਾ ਕਰਨ ਕਿ ਆਪਣੀ ਸੇਵਾ ਆਪ ਕਰਵਾ ਲੈਣ, ਹੈ ਜੀ। ਸਾਡੇ ਸਤਿਕਾਰਯੋਗ ਤੇ ਪਿਆਰ ਵਾਲੇ ਗਰਵਾਲੀ ਸਾਹਿਬ ਜੀ ਵੀ ਆਏ ਹੋਏ ਨੇ ਔਰ ਇਹਨਾਂ ਦਾ ਬੜਾ ਜਥੇ ਨੂੰ ਸਹਿਯੋਗ ਆ ਤੇ ਬੜੇ ਹੀ ਪਿਆਰ ਵਾਲੀ ਰੂਹ ਆ। ਗੁਰੂ ਸਾਹਿਬ ਕਿਰਪਾ ਕਰਨ ਕਿ ਆਪਣੀ ਜਿਹੜੀ ਆ ਸੇਵਾ ਸਾਰਿਆਂ ਦੇ ਹੱਥ ਰੱਖ ਕੇ ਸਿਰਾਂ ਦੇ ਉੱਤੇ ਸੇਵਾ ਆਪਣੀ ਆਪ ਕਰਵਾ ਲੈਣ। ਗੁਰੂ ਸਾਹਿਬ ਕਿਰਪਾ ਕਰਨ ਜੀ। ਇਹਨਾਂ ਫੌਜਾਂ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਆ। ਜਦੋਂ ਕਿਸੇ ਚੀਜ਼ ਦੀ ਲੋੜ ਹੁੰਦੀ ਆ ਤੇ ਇਹਨਾਂ ਫੌਜਾਂ ਨੂੰ ਆਣ ਕੇ ਦੱਸੀਦਾ ਤੇ ਫੌਜਾਂ ਫਿਰ ਮਿੰਟੋ ਮਿੰਟੀ ਕਰਵਾ ਦਿੰਦੀਆਂ। ਗੁਰੂ ਪਿਆਰ ਵਾਲੀ ਰੂਹ ਆ ਤੇ ਮਹਾਰਾਜ ਕਿਰਪਾ ਕਰੇ, ਸਾਰਿਆਂ ਸਿਰ ਤੇ ਹੱਥ ਰੱਖ ਕੇ ਤੰਦਰੁਸਤੀ, ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।